ਭਰਨ ਦਿੱਤੇ। ਸਰਕਾਰ ਨੇ ਜਿਹੜੇ BDO ਸੀਗੇ, ਥਾਣੇਦਾਰ, ਉਹਨਾਂ ਨੇ ਕੈਂਡੀਡੇਟਸ ਨੂੰ ਰੋਕਤਾ। ਸੋ ਮੇਰਾ ਮਤਲਬ ਇਹੋ ਜਿਹੀਆਂ ਜਿਹੜੀਆਂ ਜ਼ਿਆਦਤੀਆਂ ਗਵਰਨਮੈਂਟ ਨੇ ਕੀਤੀਆਂ ਹੈ, ਇਹਦੇ ਨਾਲ ਦਹਿਸ਼ਤਗਰਦੀ ਵੱਧਦੀ ਹੈ।
ਮਾਨ ਸਾਹਿਬ, ਇੱਕ ਕਲਚਰ ਹੀ ਬਣ ਗਿਆ ਜੀ, ਆਪਾਂ ਕਹਿ ਸਕਦੇ ਹਾਂ ਜੀ, ਜਿਹੜੀ ਵੀ ਸਰਕਾਰ ਆਉਂਦੀ ਹੈ ਜੀ, ਉਹ ਸਰਕਾਰ ਇਸ ਤਰ੍ਹਾਂ ਹੀ ਕਰਦੀ ਹੈ ਜੀ, ਚਾਹੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਵੇ, ਚਾਹੇ ਨਗਰ ਕੌਂਸਲ ਦੀ ਇਲੈਕਸ਼ਨ ਹੋਵੇ, ਚਾਹੇ ਪੰਚਾਇਤ ਦੀ ਇਲੈਕਸ਼ਨ ਹੋਵੇ ਜੀ।
ਇਹ ਤੁਹਾਡੇ ਸਾਹਮਣੇ ਹੀ ਹੈ, ਦਹਿਸ਼ਤਗਰਦੀ ਨੂੰ ਰੋਕ ਹੀ ਨਹੀਂ ਸਕੇ, ਹਨਾ? ਇਹ ਤਾਂ ਤੁਹਾਡੇ ਸਾਹਮਣੇ ਹੀ ਆ।
ਮਾਨ
ਲੋਕੀ ਜਦੋਂ ਆਪ ਤਲਵਾਰ ਨੂੰ ਆਪਣੇ ਹੱਥ 'ਚ ਫੜ ਲੈਂਦੇ ਆ, ਤਾਂ ਫਿਰ ਉਹਦਾ ਨਤੀਜਾ ਤਾਂ ਇਹੀ ਹੁੰਦਾ ਜਦੋਂ ਸਰਕਾਰਾਂ ਇਸ ਤਰ੍ਹਾਂ ਦੀਆਂ ਕਰਦੀਆਂ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਪੂਰੀ ਪਾਰਦਰਸ਼ਤਾ ਦੇ ਨਾਲ ਜਿਹੜੀ ਹੈ ਚੋਣ ਕਰਵਾ ਰਹੇ ਹਾਂ, ਅਸੀਂ ਆਪਣਾ ਫਰਜ਼ ਆ ਜਿਹੜਾ ਪੂਰੀ ਇਮਾਨਦਾਰੀ ਨਾਲ ਅਦਾ ਕਰ ਰਹੇ ਹਾਂ। ਉਹ ਕਿਸ ਬੇਸ ਤੇ ਕਹਿੰਦੇ ਨੇ ਜੀ?
ਉਹ ਤਾਂ ਜਾਪਾਨ ਬੈਠੇ ਆ, ਪਤਾ ਨਹੀਂ ਉੱਥੇ ਕੀ ਕਰ ਰਹੇ ਆ। ਉੱਥੋਂ ਕੋਈ ਖਬਰ ਖਬਰ ਤਾਂ ਆਈ ਨਹੀਂ ਕੋਈ ਇਹੋ ਜਿਹੀ ਕਿ ਕੋਈ ਚੰਗਾ ਕੰਮ ਕੀਤਾ ਹੋਵੇ ਜਾਂ ਕੁਛ ਕੀਤਾ ਹੋਵੇ। ਪਿਛਲੀ ਵਾਰੀ ਪਤਾ ਨਹੀਂ ਜਰਮਨ ਗਏ ਸੀਗੇ, ਉੱਥੋਂ ਉਲਾਂਭੇ ਆ ਗਏ ਸੀਗੇ। ਤੁਸੀਂ ਹੱਸਦੇ ਹੋ, ਤੁਹਾਨੂੰ ਪਤਾ ਤਾਂ ਹੈ ਕੀ ਕੀਤਾ ਸੀ।
ਹਾਂਜੀ ਮਾਨ ਸਾਹਿਬ, ਆਪਾਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਨਾ ਜੀ।
ਨਾ ਫਿਰ ਇਹ ਹੁਣ ਐ ਤਾਂ ਨਹੀਂ ਨਾ ਮੈਂ ਦੱਸ ਸਕਦਾ, ਸਾਡਾ ਮਾਨ ਹੈ।
ਇਹਦਾ ਮਤਲਬ ਹੈ ਤੁਸੀਂ ਦੇਖ ਲਓ, ਜਿਵੇਂ ਤੁਸੀਂ ਆਪਣੇ ਜਿਹੜੇ ਗੋਤ ਵਾਲੇ ਨੇ ਉਹਨਾਂ ਦੀ ਤੁਸੀਂ ਸਪੋਰਟ ਕਰਦੇ ਹੋ ਵਿੱਚੋਂ ਵਿੱਚ।
ਫਿਰ ਹੁਣ ਕੀ ਕਰੀਏ?
ਠੀਕ ਹੈ, ਠੀਕ ਹੈ ਮਾਨ ਸਾਹਿਬ, ਇਹ ਗੱਲ ਬਿਲਕੁਲ ਦਰੁਸਤ ਹੈ ਜੀ। ਤੇ ਇੱਕ ਜਿਹੜੇ ਤੁਹਾਡੇ ਗੋਤੀ ਨੇ ਜੀ ਮਾਨ ਸਾਹਿਬ, ਉਹਨਾਂ ਨੇ ਐਤਕੀਂ ਜਿਹੜੀ ਵਿਧਾਨ ਸਭਾ ਲਗਾਈ ਸੀ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਹੋਰ ਵੀ ਬੜੇ ਜ਼ਿਆਦਾ ਮਜ਼ਬੂਤ ਜਿਹੜੇ ਇੰਤਜ਼ਾਮ ਕੀਤੇ ਸੀ, 350ਵਾਂ ਸਾਲਾ ਜੋ ਸ਼ਹੀਦੀ ਸ਼ਤਾਬਦੀ ਸੀ, ਉਹਦੇ ਬਾਰੇ ਚ ਕੁਝ ਤੁਸੀਂ ਖਾਸ ਵਿਚਾਰ ਆਪਣੇ ਕੀ ਸ਼ੇਅਰ ਕਰਨਾ ਚਾਹੁੰਦੇ ਹੋ?
ਉਹ ਤਾਂ ਯੂਪੀ ਤੋਂ ਲੇਬਰ ਮੰਗਾਈ ਸੀਗੀ, ਸਾਰੀਆਂ ਯੂਪੀ ਤੋਂ ਬੱਸਾਂ ਆਈਆਂ ਸੀ। ਇਕੱਠ ਤਾਂ ਯੂਪੀ ਦਾ ਪੈਸੇ ਦੇ ਕੇ 500-500 ਰੁਪਈਆ ਦਿਹਾੜੀ ਉਹ ਲਿਆਂਦੇ ਸੀਗੇ। ਤੇ ਮਾਨ ਸਾਹਿਬ ਤਾਂ ਇੱਥੋਂ ਦੇ ਹੈ, ਹਨਾ?
ਜੀ।
ਤੇ ਮੈਂ ਹੈਗਾ ਪਾਕਿਸਤਾਨੀ, ਮੈਂ ਹੈਗਾ ਫੋਰਨਰ।
ਅੱਛਾ ਜੀ।
ਤੇ ਉਹ ਹੈਗੇ ਦੇਸੀ, ਸੋ ਫਰਕ ਥੋੜ੍ਹਾ ਜਿਹਾ ਹੈਗਾ।
ਜੀ।
ਸਾਡੇ ਵਿੱਚ ਜਿਹੜੇ ਅਸੀਂ ਬਾਹਰੋਂ ਆਏ ਹਾਂ, ਅਸੀਂ ਦਲੇਰ ਹੈ।
ਜੀ। ਜੀ।
ਇਹ ਹਿੰਦੂਤਵਾ ਦੇ ਵਿੱਚ ਰਹਿ ਰਹਿ ਕੇ, ਰਹਿ ਰਹਿ ਕੇ ਦਬ ਗਏ।
ਦਬ ਗਏ। ਯਾਨੀ ਇਹ ਮਾਨ ਦੇ ਮਾਨ ਦੇ ਵਿੱਚ ਫਰਕ ਹੈ ਜੀ ਇਹ।
ਹਾਂ, ਫਿਰ ਜੇ ਹਿੰਦੂਤਵਾ ਦੇ ਥੱਲੇ ਬੰਦਾ ਰਹੇ ਤੇ ਫਿਰ ਦਬ ਹੀ ਜਾਂਦਾ। ਮੇਰਾ ਮਤਲਬ ਗੁਲਾਮੀ ਤਾਂ ਠੀਕ ਨਹੀਂ ਨਾ ਹੁੰਦੀ।
ਹਾਂਜੀ ਹਾਂਜੀ, ਬਿਲਕੁਲ, ਗੁਲਾਮੀ ਤਾਂ ਮਾੜੀ ਹੁੰਦੀ ਹੈ ਜੀ।
ਫਿਰ ਅਸੀਂ ਤਾਂ ਅਜੇ ਵੀ ਗੁਲਾਮੀ ਦੇ ਖਿਲਾਫ ਹੈ, ਖਾਲਿਸਤਾਨ ਮੰਗਦੇ ਹਾਂ। ਅਸੀਂ ਮੰਗਦੇ ਹਾਂ ਕਿ ਅਸੀਂ ਆਜ਼ਾਦ ਹੋਈਏ, ਸਾਡਾ ਇਹ ਆਪਣਾ ਘਰ ਹੋਵੇ।